ਕਸਬਾ ਭੀਖੀ ਦੇ ਵਿੱਚ ਨਗਰ ਕੌਂਸਲ ਭੀਖੀ ਨੇ ਪੁਲਿਸ ਦੀ ਮਦਦ ਦੇ ਨਾਲ ਸੜਕ ਦੇ ਵਿਚਕਾਰ ਲੱਗੇ ਤਿਆਰ ਸਟਾਲਾਂ ਨੂੰ ਇੱਕ ਪਾਸੇ ਹਟਾ ਦਿੱਤਾ ਤੇ ਨਗਰ ਕੌਂਸਲ ਭੀਖੀ ਅਤੇ ਪੁਲਿਸ ਨੂੰ ਅਪੀਲ ਕੀਤੀ ਕਿ ਲੋਕਾਂ ਦੇ ਵੱਲੋਂ ਜੋ ਕਿ ਦੁਕਾਨਾਂ ਦੇ ਸਾਹਮਣੇ ਸਮਾਨ ਰੱਖਦੇ ਹਨ, ਉਹਨਾਂ ਨੂੰ ਨਿਰਧਾਰਿਤ ਜਗ੍ਹਾ ਤੇ ਹੀ ਖੜਾ ਕੀਤਾ ਜਾਵੇ ਤਾਂ ਜੋ ਸੜਕ ਹਾਦਸਿਆਂ ਨੂੰ ਘੱਟ ਕੀਤਾ ਜਾ ਸਕੇ। ਨਗਰ ਪੰਚਾਇਤ ਭੀਖੀ ਨੇ ਕਿਹਾ ਕਿ ਜੇਕਰ ਲੋਕ ਉਹਨਾਂ ਦੀ ਪਾਲਣਾ ਨਹੀਂ ਕਰਦੇ ਤਾਂ ਉਹਨਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ।
ਅਸੀਂ ਥਾਣਾ ਭਿੱਖੀ ਵੱਲੋਂ ਆਏ ਆ ਜੀ, ਈਓ ਦਫ਼ਤਰ ਨਗਰ ਪੰਚਾਇਤ ਦੀ ਮਦਦ ਲਈ। ਇਹ ਜਿਹੜੀਆਂ ਆਪਣਾ ਰੇਹੜੀਆਂ ਜਿਹੜੀਆਂ 10 ਫੁੱਟ ਸੜਕ ਤੋਂ ਨੇੜੇ ਖੜੀਆਂ ਸੀ, ਉਹਨਾਂ ਨੂੰ ਪਿੱਛੇ ਕਰਾ ਰਹੇ ਆ। ਅੱਜ 10 ਫੁੱਟ ਪਿੱਛੇ ਕਰਾ ਰਹੇ ਈਓ ਦਫ਼ਤਰ ਵਾਲੇ, ਤੇ ਅਸੀਂ ਇਹਨਾਂ ਦਾ ਸਹਿਯੋਗ ਦੇ ਰਹੇ ਹਾਂ ਵੀ ਤਾਂ ਜੋ ਲਾਅ ਐਂਡ ਆਰਡਰ ਸਿਚੁਏਸ਼ਨ ਵਿਗੜੇ ਨਾ। ਬਾਕੀ ਸਾਡਾ ਰੇਹੜੀਆਂ ਵਾਲਿਆਂ ਨੂੰ ਤੇ ਲੋਕਾਂ ਨੂੰ ਇਹੀ ਸੰਦੇਸ਼ ਹੈ ਕਿ ਜਿੰਨਾ ਆਪਾਂ ਸੜਕ ਤੋਂ ਪਿੱਛੇ ਜਿੰਨਾ ਤੁਹਾਨੂੰ ਥਾਂ ਆਧਾਰਿਤ ਕੀਤਾ ਗਿਆ ਉੱਥੇ ਰੇਹੜੀ ਖੜਾਵਾਂਗੇ, ਉਨਾ ਹੀ ਚੰਗਾ, ਕਿਉਂਕਿ ਕੱਲ ਨੂੰ ਕੋਈ ਦੁਰਘਟਨਾ ਵੀ ਘਟ ਸਕਦੀ ਹੈ। ਠੀਕ ਹੈ।
ਤੇ ਅਕਸਰ ਦੇਖਿਆ ਗਿਆ ਜੀ, ਰੇਹੜੀਆਂ ਇੱਕ ਵਾਰੀ ਪਿੱਛੇ ਹੋ ਜਾਂਦੀਆਂ ਨੇ, ਦੁਬਾਰਾ ਫੇਰ ਅੱਗੇ ਕਰ ਲੈਂਦੀਆਂ ਨੇ। ਉਹ ਦੁਬਾਰਾ ਅੱਗੇ
ਉਹ ਕੱਲ ਨੂੰ ਈਓ ਦਫ਼ਤਰ ਹੀ ਕਾਰਵਾਈ ਕਰੂਗਾ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਜਦੋਂ ਇਹ ਬੁਲਾਉਣਗੇ ਭਿੱਖੀ ਥਾਣਾ ਉਹਦੀ ਹਾਜ਼ਰ ਹੋ ਜੂਗਾ।